ਜਿੰਨਾ ਕੁ ਹੋ ਸਕਿਆ ਆਪਾਂ ਸਤਿਗੁਰੂ ਜੀ ਦੀਆਂ ਸਿੱਖਿਆਵਾਂ ਨੂੰ ਝੋਲੀ ਵਿੱਚ ਪਵਾਉਣ ਦਾ ਯਤਨ ਕਰਨਾ ਹੈ। ਗੁਰੂ ਪਿਤਾ ਜੀ ਨੂੰ ਜਿੱਥੇ ਬਾਹਰੀ ਲੋਕਾਂ ਨੇ ਬਹੁਤ ਸਤਾਇਆ ਹੈ ਨਾ, ਉੱਥੇ ਆਪਣਿਆਂ ਨੇ ਵੀ ਬੜਾ ਸਤਾਇਆ ਹੈ। ਬਾਹਰੀ ਤੌਰ ਤੇ ਕੋਈ ਆਵੇ, ਸਾਨੂੰ ਪਰੇਸ਼ਾਨ ਕਰੇ, ਮਨੁੱਖ ਫਿਰ ਵੀ ਝੱਲ ਲੈਂਦਾ ਹੈ, ਚਲੋ ਬਾਹਰੋਂ ਆਇਆ ਹੈ। ਪਰ ਜੇ ਕੋਈ ਘਰ ਦਾ ਸਕਾ ਹੀ ਸਾਨੂੰ ਮਿਟਾਉਣਾ ਚਾਹੇ, ਖਤਮ ਕਰਨਾ ਚਾਹੇ, ਫਿਰ ਤੇ ਬਰਦਾਸ਼ਤ ਕਰਨਾ ਬੜਾ ਔਖਾ ਹੈ ਨਾ। ਸਾਡੇ ਗੁਰੂ ਪਿਤਾ ਜੀ ਨੇ ਸਾਨੂੰ ਬਰਦਾਸ਼ਤ ਕਰਕੇ ਦਿਖਾਇਆ, ਦੱਸਿਆ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਕਿੱਡਾ ਵੱਡਾ ਧੀਰਜ ਹੈ, ਕਿੱਡਾ ਵੱਡਾ ਸਬਰ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਜੀਓ ਤੁਹਾਡੇ ਅੰਦਰ। ਇਤਿਹਾਸ ਕਹਿੰਦਾ ਹੈ 1563 ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਪਿਤਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਤੇ ਮਾਤਾ ਭਾਨੀ ਜੀ ਦੇ ਘਰ ਵਿੱਚ ਤਿੰਨ ਪੁੱਤ ਨੇ। ਮਾਤਾ ਭਾਨੀ ਜੀ ਦੇ ਘਰ ਵਿੱਚ ਸਭ ਤੋਂ ਵੱਡਾ ਹੈ ਪ੍ਰਿਥੀ ਚੰਦ, ਦੂਜੇ ਨੰਬਰ ਤੇ ਮਹਾਦੇਵ, ਤੀਜੇ ਨੰਬਰ ਤੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ। ਤਿੰਨੇ ਭਰਾਵਾਂ ਦੇ ਵਿੱਚੋਂ ਸਤਿਗੁਰੂ ਜੀ ਦੇ ਹੁਕਮਾਂ ਨੂੰ ਕਮਾ ਰਹੇ ਨੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ। ਤੇ ਇੱਥੇ ਉਹ ਪ੍ਰਵਾਨ ਹੈ ਜਿਹੜਾ ਹੁਕਮ ਰਜਾਈ ਵਿੱਚ ਚੱਲਦਾ ਹੈ। ਇੱਥੇ ਉਮਰਾਂ ਨਹੀਂ ਵੇਖੀਆਂ ਜਾਂਦੀਆਂ ਵੀ ਕੌਣ ਵੱਡਾ ਹੈ, ਕੌਣ ਛੋਟਾ ਹੈ। ਹੁਣ ਭਾਵੇਂ ਕਿ ਸਰੀਰਕ ਉਮਰ ਦੇ ਵਿੱਚ ਪ੍ਰਿਥੀ ਚੰਦ ਤੋਂ ਛੋਟੇ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ, ਪਰ ਗੁਣਾਂ ਕਰਕੇ ਇੰਨੇ ਵੱਡੇ ਹੋ ਗਏ ਕਿ ਗੁਰਬਾਣੀ ਵੀ ਕਹਿ ਉੱਠੀ, ਰਾਮਦਾਸ ਗੁਰੂ ਜਗ ਤਾਰਨ ਕੋ, ਗੁਰਜੋਤ ਅਰਜਨ ਮਾਹੇ ਧਰੀ। ਆਪਣੀ ਜਗ੍ਹਾ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਬਿਠਾ ਕੇ ਕਹਿੰਦੇ ਨੇ ਵੀ ਅੱਜ ਤੋਂ ਬਾਅਦ ਮੇਰੀ ਥਾਂ ਤੇ ਤੁਸੀਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਜਾਣਨਾ ਹੈ।
ਹੁਣ ਪ੍ਰਿਥੀ ਚੰਦ ਰੌਲਾ ਪਾਉਂਦਾ, ਮੇਰਾ ਹੱਕ ਬਣਦਾ, ਮੈਂ ਵੱਡਾ ਹਾਂ। ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਵਿਆਹ ਹੁੰਦਾ ਹੈ 1574 ਦੇ ਵਿੱਚ। 1563 ਦੇ ਵਿੱਚ ਪ੍ਰਕਾਸ਼ ਹੈ। 11 ਸਾਲ ਦੀ ਉਮਰ ਵਿੱਚ ਵਿਆਹ ਹੋਇਆ 1574 ਵਿੱਚ। ਗੁਰਤਾ ਗੱਦੀ ਤੇ ਬਿਰਾਜੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ। ਪ੍ਰਿਥੀ ਚੰਦ ਨੇ ਬਹੁਤ ਰੌਲਾ ਪਾਇਆ, ਗੱਲ ਨਹੀਂ ਬਣੀ। ਇਹਦੇ ਘਰ ਵਿੱਚ ਪੁੱਤ ਦਾ ਜਨਮ ਹੁੰਦਾ ਹੈ। ਇਹ ਉਹਦਾ ਨਾਮ ਰੱਖਦਾ ਮਿਹਰਬਾਨ। ਤੇ ਮਨ ਵਿੱਚ ਖਿਆਲ ਆਉਣ ਲੱਗ ਗਏ ਵੀ ਮੈਂ ਗੁਰਤਾ ਗੱਦੀ ਤੇ ਨਹੀਂ ਬੈਠ ਸਕਿਆ, ਫਿਰ ਕੀ ਹੋਇਆ? ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਘਰ ਵਿੱਚ ਕਿਹੜਾ ਕੋਈ ਔਲਾਦ ਹੈ? ਮਨੁੱਖ ਆਪਣੀ ਔਲਾਦ ਲਈ ਸਭ ਕੁਝ ਕਰਦਾ ਹੈ। ਹੁਣ ਮੇਰਾ ਪੁੱਤ ਹੀ ਪਿੱਛੇ ਬਚਿਆ, ਮੇਰੇ ਪੁੱਤ ਨੂੰ ਆਪੇ ਸਾਰਾ ਕੁਝ ਮਿਲ ਜਾਣਾ। ਇਹ ਇੱਧਰ ਮਨ ਵਿੱਚ ਇਹ ਗੱਲਾਂ ਬਣਾ ਕੇ ਬੈਠੇ ਵੀ ਹੁਣ ਤੇ ਸਭ ਕੁਝ ਮੇਰੇ ਪੁੱਤ ਮਿਹਰਬਾਨ ਦਾ ਹੀ ਆ। ਤੇ ਇੱਧਰਲੇ ਪਾਸੇ ਅਕਾਲ ਪੁਰਖ ਜੀ ਨੇ ਰਹਿਮਤ ਕੀਤੀ, 1595 ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਘਰ ਵਿੱਚ ਸਾਹਿਬਜ਼ਾਦਾ ਹਰਗੋਬਿੰਦ ਜੀ ਦਾ ਪ੍ਰਕਾਸ਼ ਹੋਇਆ। ਵੇਖੋ, ਕਈ ਵਾਰ ਨਾ ਆਪਾਂ ਇੱਕ ਦਿਨ ਦੇ ਸਬਰ ਦੀ ਗੱਲ ਕਰਦੇ ਹਾਂ, ਇੱਕ ਦਿਨ ਦੇ ਭਾਣੇ ਦੀ ਗੱਲ ਕਰਦੇ ਹਾਂ ਵੀ ਗੁਰੂ ਜੀ ਨੇ ਭਾਣਾ ਮੰਨਿਆ, ਤੱਤੀ ਤਵੀ ਤੇ ਚੌਂਕੜਾ ਲਾ ਕੇ ਬੈਠ ਗਏ, ਕੋਈ ਸ਼ੱਕ ਨਹੀਂ, ਉਹਨਾਂ ਨੇ ਭਾਣੇ ਨੂੰ ਹੱਸ ਕੇ ਮੰਨਿਆ। ਪਰ ਯਕੀਨ ਕਰਕੇ ਜਾਣਿਓ, ਗੁਰੂ ਜੀ ਦਾ ਜਦੋਂ ਜੀਵਨ ਪੜ੍ਹਦੇ ਆ ਨਾ ਵਿਚਾਰ ਦੇ ਨਾਲ, ਫਿਰ ਸਮਝ ਆਉਂਦੀ ਹੈ ਗੁਰੂ ਜੀ ਦੇ ਜੀਵਨ ਦਾ ਇੱਕ ਇੱਕ ਦਿਨ ਸਾਨੂੰ ਭਾਣਾ ਮੰਨਣਾ ਹੀ ਸਿਖਾ ਰਿਹਾ ਹੈ। 1574 ਦੇ ਵਿੱਚ ਵਿਆਹ ਹੋਇਆ ਤੇ ਘਰ ਵਿੱਚ ਸਾਹਿਬਜ਼ਾਦਾ ਜੀ ਕਦੋਂ ਆਏ? 1595 ਵਿੱਚ। ਕਿੰਨੇ ਸਾਲ ਬਣ ਗਏ? ਸਤਿਗੁਰੂ ਜੀ ਦਾ ਸਬਰ ਬੜਾ ਵੱਡਾ, ਕਦੇ ਵੀ ਰੱਬ ਜੀ ਨੂੰ ਉਲਾਂਭਾ ਨਹੀਂ ਦਿੱਤਾ, ਭਾਣੇ ਵਿੱਚ ਰਹੇ। ਸਾਰੇ ਖੁਸ਼ ਨੇ, ਖੁਸ਼ੀਆਂ ਮਨਾ ਰਹੇ ਨੇ, ਸਾਹਿਬਜ਼ਾਦਾ ਜੀ ਆਏ ਨੇ, ਪਰ ਆਪਣਾ ਸਕਾ ਭਰਾ ਪ੍ਰਿਥੀ ਚੰਦ ਬਿਉਂਤਾਂ ਬਣਾਉਂਦਾ ਹੈ। ਜਿਸ ਬੱਚੇ ਦਾ ਜਨਮ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਘਰ ਵਿੱਚ ਹੋਇਆ, ਮੈਨੂੰ ਖਤਮ ਕਿਵੇਂ ਕਰਾਂ, ਕਿਵੇਂ ਮਾਰ ਦੇਵਾਂ? ਹੁਣ ਇਹ ਚਾਲ ਚੱਲੀ। ਗੁਰੂ ਕੀ ਵਡਾਲੀ ਦੇ ਵਿੱਚ ਸਤਿਗੁਰੂ ਜੀ ਦਾ ਪਰਿਵਾਰ ਰਹਿ ਰਿਹਾ ਹੈ। ਪ੍ਰਿਥੀ ਚੰਦ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹੈ। ਇਹਨੇ ਇੱਕ ਦਾਈ ਨੂੰ ਬੁਲਾਇਆ। ਦੋ ਦਾਈਆਂ ਦਾ ਜ਼ਿਕਰ ਇਤਿਹਾਸ ਵਿੱਚ ਬਹੁਤ ਆਇਆ ਹੈ।
ਇੱਕ ਦਾ ਨਾਮ ਹੈ ਦਾਈ ਦੌਲਤਾਂ, ਜਿਹਨੇ ਬਚਪਨ ਵਿੱਚ ਗੁਰੂ ਜੀ ਦੇ ਦੀਦਾਰ ਕੀਤੇ। ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਪ੍ਰਗਟ ਹੋਏ ਨਾ, ਸੁਭਾਗ ਸਮਾਂ ਮਿਲਿਆ ਦਾਈ ਦੌਲਤਾਂ ਨੂੰ ਪਹਿਲੇ ਦਰਸ਼ਨ ਕਰਨ ਦਾ। ਤੇ ਮਹਿਤਾ ਕਾਲੂ ਜੀ ਜਦੋਂ ਕਹਿੰਦੇ ਸੀ, ਦਾਈ ਤੈਨੂੰ ਕੀ ਚਾਹੀਦਾ, ਕਿੰਨੀ ਦੌਲਤ ਦੇਵਾਂ, ਕਿੰਨੀ ਕਣਕ ਚਾਹੀਦੀ ਆ, ਦੱਸ ਕਿੰਨੇ ਕੱਪੜੇ ਚਾਹੀਦੇ ਨੇ। ਦਾਈ ਦੌਲਤਾਂ ਕਹਿਣ ਲੱਗੀ, ਮਹਿਤਾ ਕਾਲੂ ਜੀ ਮੈਨੂੰ ਕੁਝ ਵੀ ਨਹੀਂ ਚਾਹੀਦਾ। ਮੈਂ ਸੋਚਦੀ ਹੁੰਦੀ ਸੀ ਵੀ ਮੇਰੇ ਮਾਪਿਆਂ ਨੇ ਮੇਰਾ ਨਾਮ ਦੌਲਤਾਂ ਜ਼ਰੂਰ ਰੱਖਿਆ ਹੈ, ਪਰ ਦੌਲਤ ਮੈਂ ਕਦੇ ਦੇਖੀ ਨਹੀਂ ਸੀ। ਮਹਿਤਾ ਕਾਲੂ ਜੀ ਕਹਿੰਦੇ, ਦਾਈ ਅੱਜ ਤੈਨੂੰ ਦੌਲਤ ਹੀ ਤੇ ਦੇਣ ਲੱਗੀ ਆ, ਦੱਸ ਕਿੰਨੀ ਦੌਲਤ ਚਾਹੀਦੀ ਆ। ਦਾਈ ਦੌਲਤਾਂ ਜੀ ਕਹਿਣ ਲੱਗੇ, ਮੈਨੂੰ ਅੱਜ ਸਮਝ ਆਈ ਆ ਮੇਰੇ ਮਾਪਿਆਂ ਨੇ ਮੇਰਾ ਨਾਮ ਦੌਲਤਾਂ ਰੱਖਿਆ ਕਿਉਂ ਸੀ। ਤੇਰੇ ਪੁੱਤ ਦੇ ਦੀਦਾਰ ਕਰਕੇ ਅੱਜ ਮੈਂ ਸੱਚਮੁੱਚ ਹੀ ਦੌਲਤ ਵਾਲੀ ਹੋ ਗਈ ਹਾਂ। ਤੇਰੇ ਪੁੱਤ ਦੇ ਹਾਸਿਆਂ ਨੇ ਮੈਨੂੰ ਇੰਨਾ ਰਜਾ ਦਿੱਤਾ ਹੈ ਨਾ ਕਿ ਬਾਹਰੀ ਪਦਾਰਥਾਂ ਦੀ ਭੁੱਖ ਹੀ ਨਹੀਂ ਰਹਿ ਗਈ, ਮੈਂ ਤੇਰੇ ਘਰੋਂ ਰੱਜ ਕੇ ਹੀ ਜਾ ਰਹੀ ਹਾਂ। ਤੇ ਦੂਜੀ ਦਾਈ ਹੈ ਦਾਈ ਫੱਤੋ, ਜਿਹਨੂੰ ਪ੍ਰਿਥੀ ਚੰਦ ਨੇ ਬੁਲਾਇਆ, ਲਾਲਚ ਦਿੱਤਾ, ਜੋ ਵੀ ਉਸ ਸਮੇਂ ਦੀ ਕਰੰਸੀ ਆ। ਕਹਿਣ ਲੱਗਿਆ ਵੀ ਸਭ ਤੋਂ ਪਹਿਲਾਂ ਬੱਚੇ ਦਾ ਪਿਆਰ ਮਾਂ ਦੇ ਅੰਮ੍ਰਿਤ ਨਾਲ ਹੁੰਦਾ ਹੈ। ਜਦੋਂ ਬੱਚਾ ਮਾਂ ਦੀ ਗੋਦ ਵਿੱਚ ਆਉਂਦਾ ਹੈ ਨਾ, ਬੱਚੇ ਦਾ ਜਿਹੜਾ ਪਿਆਰ ਬਣਦਾ ਸਭ ਤੋਂ ਪਹਿਲਾਂ ਅੰਮ੍ਰਿਤ ਕਰਕੇ ਬਣਦਾ, ਮਾਂ ਦੇ ਦੁੱਧ ਕਰਕੇ ਬਣਦਾ। ਕਹਿਣ ਲੱਗਿਆ ਵੀ ਤੂੰ ਆਪਣੇ ਸਰੀਰ ਉੱਤੇ ਜ਼ਹਿਰ ਲਾ ਕੇ ਨਾ ਸਾਹਿਬਜ਼ਾਦਾ ਹਰਗੋਬਿੰਦ ਜੀ ਦੇ ਕੋਲ ਜਾਣਾ ਤੇ ਉਹ ਬੱਚਾ ਹੈ, ਬਾਹਰੀ ਉਮਰ ਨੂੰ ਵੇਖ ਰਿਹਾ ਪ੍ਰਿਥੀ ਚੰਦ, ਕਹਿੰਦਾ ਉਹ ਬੱਚਾ ਹੈ, ਉਹਨੇ ਅੰਮ੍ਰਿਤ ਦੀ ਭਾਲ ਵਿੱਚ ਜਦੋਂ ਅੰਮ੍ਰਿਤ ਪੀਣ ਲਈ ਮੁਖ ਅੱਗੇ ਕਰਨਾ, ਉਹਨੂੰ ਜ਼ਹਿਰ ਪੀਣ ਵਾਸਤੇ ਮਿਲੇਗਾ ਤੇ ਉਹ ਖਤਮ ਹੋ ਜਾਏਗਾ। ਹੁਣ ਦਾਈ ਫੱਤੋ ਲਾਲਚ ਵਿੱਚ ਆ ਕੇ ਸਾਹਿਬਜ਼ਾਦਾ ਜੀ ਦੇ ਕੋਲ ਆਏ ਤੇ ਇੱਥੇ ਐਕਸ਼ਨ ਦਾ ਰਿਐਕਸ਼ਨ ਹੋ ਗਿਆ। ਜਿਹੜਾ ਜ਼ਹਿਰ ਉਹਨੇ ਆਪਣੇ ਸਰੀਰ ਤੇ ਲਾਇਆ ਸੀ ਉਹਦਾ ਅਸਰ ਦਾਈ ਫੱਤੋ ਨੂੰ ਹੀ ਹੋ ਗਿਆ। ਤੜਫ ਕੇ ਜ਼ਮੀਨ ਤੇ ਡਿੱਗੀ, ਪਰ ਜਾਂਦੀ ਜਾਂਦੀ ਇਹ ਦੱਸ ਗਈ ਕਿ ਮੈਨੂੰ ਪ੍ਰਿਥੀ ਚੰਦ ਨੇ ਭੇਜਿਆ ਸੀ। ਗੁਰੂ ਜੀ ਨੂੰ ਪਤਾ ਲੱਗਿਆ ਮੇਰੇ ਭਰਾ ਨੇ ਇਹ ਕੁਝ ਕਰਨ ਦਾ ਯਤਨ ਕੀਤਾ, ਫਿਰ ਵੀ ਸਬਰ ਵਿੱਚ, ਸ਼ੁਕਰ ਵਿੱਚ।
ਬਾਣੀ ਪੜ੍ਹ ਰਹੇ ਨੇ, ਦੁੱਖ ਨਾਹੀ ਸਭ ਸੁੱਖ ਹੀ ਹੈ ਰੇ, ਏਕੈ ਏਕੀ ਨੇਤੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੈਤੈ। ਸਾਨੂੰ ਪਤਾ ਲੱਗੇ ਵੀ ਸਾਡੇ ਬੱਚੇ ਨੂੰ ਕੋਈ ਮਾਰਨ ਆਇਆ, ਆਪਾਂ ਉੱਥੇ ਕੀ ਕਰਾਂਗੇ? ਤੇ ਹੋਰ ਵੀ ਪਤਾ ਲੱਗ ਜੇ ਵੀ ਸਾਡਾ ਸਕਾ ਪਰਿਵਾਰਕ ਮੈਂਬਰ, ਸਕਾ ਭਰਾ ਸਾਡੇ ਬੱਚੇ ਨੂੰ ਮਾਰਨਾ ਚਾਹੁੰਦੇ, ਆਪਾਂ ਕੀ ਕਰਾਂਗੇ? ਗੁਰੂ ਜੀ ਸਬਰ ਵਿੱਚ ਹੈ। ਪ੍ਰਿਥੀ ਚੰਦ ਦੇ ਹੰਕਾਰ ਨੇ ਹੋਰ ਬਿਉਂਤ ਬਣਾ ਲਈ। ਕਹਿੰਦਾ ਮੈਂ ਦਾਈ ਦੇ ਸਰੀਰ ਤੇ ਜ਼ਹਿਰ ਲਵਾ ਕੇ ਭੇਜਿਆ ਸੀ, ਉਹਦਾ ਐਕਸ਼ਨ ਦਾ ਰਿਐਕਸ਼ਨ ਹੋ ਗਿਆ, ਹੁਣ ਕਿਉਂ ਨਾ ਮੈਂ ਜ਼ਹਿਰ ਕਿਸੇ ਦੇ ਸਰੀਰ ਤੇ ਨਾ ਲਵਾਵਾਂ। ਉਹਨੇ ਸੋਚਿਆ, ਇੱਕ ਸਪੇਰੇ ਨੂੰ ਬੁਲਾਇਆ। ਕਹਿੰਦਾ ਵੀ ਤੂੰ ਤੇ ਸੱਪਾਂ ਨੂੰ ਫੜਨਾ ਜਾਣਦਾ, ਤੂੰ ਸੱਪ ਲੈ ਕੇ ਜਾ ਤੇ ਸਾਹਿਬਜ਼ਾਦਾ ਜੀ ਦੇ ਕੋਲ ਛੱਡ ਦੀਂ, ਜੇ ਅੱਗੇ ਪਿੱਛੇ ਹੋਇਆ ਸੱਪ ਤੂੰ ਤੇ ਫੜ ਲਏਂਗਾ। ਸਪੇਰੇ ਨੂੰ ਲਾਲਚ ਵਿੱਚ ਅੰਨ੍ਹਾ ਕਰਕੇ ਨਾ ਇਹਨੇ ਤੋਰ ਦਿੱਤਾ ਤੇ ਇਤਿਹਾਸ ਕਹਿੰਦਾ ਸੱਪ ਦੇ ਡੰਗਣ ਨਾਲ ਸਪੇਰੇ ਦੀ ਹੀ ਮੌਤ ਹੋ ਗਈ। ਜਿਸ ਦਾ ਸਾਹਿਬ ਡਾਢਾ ਹੋਏ ਤਿਸਨੋ ਮਾਰ ਨਾ ਸਕੈ ਕੋਈ। ਵੱਡੀ ਆਰਜਾ ਹਰਗੋਬਿੰਦ ਕੀ, ਜੰਮਿਆ ਪੂਤ ਭਗਤ ਗੋਬਿੰਦ ਕਾ। ਜਦੋਂ ਸਾਹਿਬਜ਼ਾਦਾ ਹਰਗੋਬਿੰਦ ਪਾਤਸ਼ਾਹ ਜੀ ਦੇ ਪ੍ਰਕਾਸ਼ ਦੇ ਸਮੇਂ ਸ਼ੁਕਰਾਨਾ ਕੀਤਾ ਨਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸ਼ਬਦ ਉਚਾਰੇ, ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਜਿਸ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ ਨਾ, ਕਿਰਪਾ ਕਰਨ ਵਾਲਾ ਉਹ ਆਪ ਹੈ। ਪ੍ਰਿਥੀ ਚੰਦ ਨੂੰ ਪਤਾ ਲੱਗਿਆ ਕਿ ਸਪੇਰੇ ਦੇ ਜਦੋਂ ਸੱਪ ਨੇ ਡੰਗ ਮਾਰਿਆ, ਉਹ ਵੀ ਤੜਫ ਕੇ ਜ਼ਮੀਨ ਤੇ ਪਿਆ ਕਹਿੰਦਾ ਸੀ, ਹੇ ਗੁਰੂ ਅਰਜਨ ਸਾਹਿਬ ਜੀਓ, ਮੈਨੂੰ ਮਾਫ ਕਰ ਦਿਓ, ਮੈਨੂੰ ਤੁਹਾਡੇ ਭਰਾ ਨੇ ਲਾਲਚ ਵਿੱਚ ਅੰਨ੍ਹਾ ਕਰ ਦਿੱਤਾ ਸੀ, ਮੈਨੂੰ ਤੁਹਾਡੇ ਭਰਾ ਨੇ ਭੇਜਿਆ ਹੈ। ਪ੍ਰਿਥੀ ਚੰਦ ਹਜੇ ਵੀ ਨਹੀਂ ਰੁਕ ਰਿਹਾ। ਸੋਚਿਆ ਵੀ ਹੁਣ ਸਪੇਰੇ ਨੂੰ ਭੇਜਿਆ ਸੀ, ਸੱਪ ਨੇ ਸਪੇਰੇ ਨੂੰ ਡੰਗ ਦਿੱਤਾ, ਕਿਉਂ ਨਾ ਹੁਣ ਮੈਂ ਜ਼ਹਿਰ ਕਿਸੇ ਚੀਜ਼ ਵਿੱਚ ਹੀ ਪਵਾ ਕੇ ਤੋਰ ਦੇਵਾਂ। ਇੱਕ ਬ੍ਰਾਹਮਣ ਨੂੰ ਬੁਲਾਇਆ, ਦਹੀਂ ਦੇ ਵਿੱਚ ਜ਼ਹਿਰ ਪਵਾ ਕੇ ਭੇਜ ਦਿੱਤਾ। ਤੂੰ ਸਾਹਿਬਜ਼ਾਦਾ ਜੀ ਨੂੰ ਦਹੀਂ ਖਵਾਉਣ ਦਾ ਯਤਨ ਕਰੀਂ, ਕਿਸੇ ਨੂੰ ਸ਼ੱਕ ਵੀ ਨਹੀਂ ਹੋਣਾ। ਹੁਣ ਉਹ ਬ੍ਰਾਹਮਣ ਜਾਂਦਾ ਹੈ, ਜਿਵੇਂ ਹੀ ਸਾਹਿਬਜ਼ਾਦਾ ਜੀ ਦੇ ਕੋਲ ਦਹੀਂ ਲੈ ਕੇ ਗਿਆ, ਮਾਲਕ ਜੀ ਦੀ ਅਪਾਰ ਕਿਰਪਾ ਹੋਈ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਮੁੱਖ ਪਾਸੇ ਕਰ ਲਿਆ। ਇਹ ਥੋੜ੍ਹੀ ਜ਼ਬਰਦਸਤੀ ਕਰਨ ਲੱਗਿਆ, ਸ਼੍ਰੀ ਹਰਗੋਬਿੰਦ ਜੀ ਨੇ ਚੀਕ ਮਾਰੀ, ਕਿਉਂਕਿ ਬਚਪਨ ਦੀ ਅਵਸਥਾ ਹੈ। ਮਾਤਾ ਗੰਗਾ ਜੀ ਭੱਜ ਕੇ ਆਏ, ਕਿਉਂਕਿ ਧਿਆਨ ਸੀ, ਪਹਿਲਾਂ ਇੱਕ ਦੋ ਘਟਨਾਵਾਂ ਹੋ ਚੁੱਕੀਆਂ ਸੀ। ਜਿਸ ਸਮੇਂ ਭੱਜ ਕੇ ਆਏ, ਉਸੇ ਸਮੇਂ ਬ੍ਰਾਹਮਣ ਦੇ ਹੱਥ ਵਿੱਚੋਂ ਦਹੀਂ ਵਾਲੀ ਕੌਲੀ ਛੁੱਟ ਗਈ ਤੇ ਦਹੀਂ ਡੁੱਲ੍ਹ ਗਿਆ। ਇਤਿਹਾਸ ਕਹਿੰਦੇ ਕੋਲੇ ਕੋਈ ਕੁੱਤਾ ਸੀ, ਉਹ ਭੱਜ ਕੇ ਆਇਆ, ਉਹਨੇ ਦਹੀਂ ਖਾਧਾ ਤੇ ਥਾਈਂ ਉਹਦੀ ਮੌਤ ਹੋ ਗਈ। ਬ੍ਰਾਹਮਣ ਦਾ ਪਾਪ ਪ੍ਰਗਟ ਹੋ ਗਿਆ ਤੇ ਇੱਕਦਮ ਇਹਦੇ ਅੰਦਰ ਸੂਲ ਉੱਠਿਆ, ਹੌਲ ਪੈ ਗਿਆ ਵੀ ਮੈਂ ਫੜਿਆ ਗਿਆ। ਅੱਜ ਦੀ ਭਾਸ਼ਾ 'ਚ ਕਹਿ ਲਈਏ, ਇੱਕਦਮ ਇਹਨੂੰ ਹਾਰਟ ਅਟੈਕ ਆਇਆ ਡਰ ਦੇ ਨਾਲ। ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ, ਕਹਿੰਦੇ ਜ਼ਮੀਨ ਤੇ ਡਿੱਗਦਾ, ਪਰ ਜਾਂਦਾ ਜਾਂਦਾ ਇਹ ਵੀ ਦੱਸ ਗਿਆ ਕਿ ਮੈਨੂੰ ਪ੍ਰਿਥੀ ਚੰਦ ਨੇ ਭੇਜਿਆ। ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ, ਜਾਣੀ ਜਾਣ ਪਾਤਸ਼ਾਹ ਜੀ, ਜਦੋਂ ਗੁਰੂ ਕੀ ਬਡਾਲੀ ਤੋਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਏ, ਸਭ ਤੋਂ ਪਹਿਲਾਂ ਪ੍ਰਿਥੀ ਚੰਦ ਦੇ ਘਰ ਵਿੱਚ ਗਏ ਨੇ। ਜਾ ਕੇ ਪ੍ਰਿਥੀ ਚੰਦ ਨੂੰ ਕਹਿੰਦੇ ਨੇ, ਵੀਰਾ, ਉਮਰ ਕਰਕੇ ਤੁਸੀਂ ਮੇਰੇ ਤੋਂ ਵੱਡੇ ਹੋ, ਘਰ ਵਿੱਚ ਸਾਹਿਬਜ਼ਾਦਾ ਜੀ ਆਏ ਨੇ, ਆਪਣੇ ਭਤੀਜੇ ਨੂੰ ਅਸ਼ੀਰਵਾਦ ਦਿਓ, ਅਸੀਸਾਂ ਦਿਓ। ਗੁਰੂ ਜੀ ਅੰਤਰਜਾਮੀ ਨੇ, ਜਾਣੀ ਜਾਣ ਨੇ, ਸਭ ਕੁਝ ਪਤਾ ਹੈ ਵੀ ਪ੍ਰਿਥੀ ਚੰਦ ਨੇ ਪੂਰੀ ਵਾਹ ਲਾ ਦਿੱਤੀ ਕਿ ਮੈਂ ਸਾਹਿਬਜ਼ਾਦਾ ਜੀ ਨੂੰ ਖਤਮ ਕਰਾ ਦਿਆਂ। ਪਰ ਸਬਰ ਦਾਤੇ ਦਾ, ਉਸੇ ਪ੍ਰਿਥੀ ਚੰਦ ਨੂੰ ਜਾ ਕੇ ਕਹਿੰਦੇ ਨੇ, ਵੀਰ, ਆਪਣੇ ਭਤੀਜੇ ਨੂੰ ਅਸੀਸ ਦੇ। ਹੁਣ ਉੱਤੋਂ ਉੱਤੋਂ ਤੇ ਪ੍ਰਿਥੀ ਚੰਦ ਨੇ ਵੀ ਕਹਿ ਦਿੱਤਾ। ਫਿਰ ਗੁਰੂ ਜੀ ਹਰਗੋਬਿੰਦ ਜੀ ਨੂੰ ਲੈ ਕੇ ਮਹਾਦੇਵ ਦੇ ਕੋਲ ਗਏ। ਵੀਰ ਜੀ, ਤੁਸੀਂ ਵੀ ਅਸੀਸ ਦਿਓ। ਇਹ ਜਿਹੜਾ ਮਹਾਦੇਵ ਹੈ ਨਾ, ਗੁਰੂ ਜੀ ਦਾ ਭਰਾ, ਇਹ ਨਾ ਤੇ ਪ੍ਰਿਥੀ ਚੰਦ ਦੇ ਹੱਕ ਵਿੱਚ ਆਇਆ। ਪ੍ਰਿਥੀ ਚੰਦ ਨੇ ਜੋ ਜੋ ਬੁਰੇ ਕੰਮ ਕੀਤੇ, ਨਾ ਤੇ ਇਹਨੇ ਪ੍ਰਿਥੀ ਚੰਦ ਦਾ ਸਾਥ ਦਿੱਤਾ। ਜੇ ਇਹਨੇ ਪ੍ਰਿਥੀ ਚੰਦ ਦਾ ਮਾੜੇ ਕੰਮਾਂ ਵਿੱਚ ਸਾਥ ਨਹੀਂ ਦਿੱਤਾ, ਤਾਂ ਇਹਨੇ ਸਾਥ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਵੀ ਨਹੀਂ ਦਿੱਤਾ, ਚੰਗੇ ਕੰਮਾਂ ਵਿੱਚ ਵੀ ਇਹਨੇ ਸਾਥ ਨਹੀਂ ਦਿੱਤਾ, ਇਹ ਬਿਲਕੁਲ ਉਪਰਾਮ ਰਿਹਾ। ਗੁਰੂ ਜੀ ਇਹਦੇ ਕੋਲ ਵੀ ਗਏ।
ਇਹਨੇ ਵੀ ਅਸ਼ੀਰਵਾਦ ਦਿੱਤਾ, ਅਸੀਸ ਦਿੱਤੀ। ਹੁਣ ਚਾਰੇ ਪਾਸੇ ਪ੍ਰਗਟ ਹੋ ਗਿਆ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਵਿੱਚ ਕਿੰਨੀ ਨਿਮਰਤਾ ਹੈ, ਕਿੰਨਾ ਸਬਰ ਹੈ, ਕਿੱਡਾ ਵੱਡਾ ਧੀਰਜ ਹੈ। ਜਿਹੜੇ ਗੁਰੂ ਪਿਤਾ ਜੀ ਦੇ ਸਾਹਿਬਜ਼ਾਦਾ ਜੀ ਨੂੰ ਮਾਰਨਾ ਚਾਹੁੰਦੇ ਨੇ, ਗੁਰੂ ਜੀ ਉਹਨਾਂ ਦੇ ਘਰ ਵੀ ਗਏ। ਪ੍ਰਿਥੀ ਚੰਦ ਤੇ ਉਹਦੀ ਘਰਵਾਲੀ ਕਰਮੋ ਨੂੰ ਮਿਲ ਕੇ ਆਏ, ਬੱਚੇ ਨੂੰ ਸਾਹਿਬਜ਼ਾਦਾ ਜੀ ਨੂੰ ਅਸ਼ੀਰਵਾਦ ਦਵਾ ਕੇ ਲਿਆਏ ਨੇ। ਸਾਰੀ ਸੰਗਤ ਪ੍ਰਿਥੀ ਚੰਦ ਨੂੰ ਨਫ਼ਰਤ ਦੇ ਨਾਲ ਦੇਖਣ ਲੱਗੀ ਵੀ ਇਹ ਕਿੰਨਾ ਹੰਕਾਰ ਦਾ ਭਰਿਆ, ਇਹਦੇ ਅੰਦਰ ਕਿੰਨੀ ਈਰਖ ਹੈ, ਇਹ ਹਜੇ ਵੀ ਆਪਣੇ ਹੰਕਾਰ ਨੂੰ ਪਾਸੇ ਨਹੀਂ ਕਰ ਰਿਹਾ। ਨਫ਼ਰਤ ਇੰਨੀ ਕੁ ਵਧੀ ਕਿ ਪ੍ਰਿਥੀ ਚੰਦ ਨੂੰ ਅੰਮ੍ਰਿਤਸਰ ਸਾਹਿਬ ਛੱਡ ਕੇ ਆਪਣੇ ਸਹੁਰੇ ਪਿੰਡ ਜਾਣਾ ਪਿਆ।